ਆਪਣੇ ਦਰਸ਼ਕਾਂ ਲਈ, ਜਿੱਦਾਂ ਕਿ ਉਹਨਾਂ ਦੇ ਐਂਟਰਟੇਨਮੈਂਟ ਲਈ ਉਹ ਜੋ ਕਰਦਾ ਕਰਦਾ, ਪਰ ਮੈਂ ਇਦਾਂ ਕਿਸੇ ਪਲੇਅਰ ਨਾਲ ਮੇਰੀ ਕੋਈ ਇਦਾਂ ਦੀ ਨਹੀਂ ਵੀ ਮੈਂ ਉਹ ਪਲੇਅਰ ਤੇ ਕਰਾਂ ਜਾਂ ਇਦਾਂ ਕਰਾਂ। ਪਰ ਇੱਕ ਮੈਂ ਉਹੀ ਕਹਿਣਾ ਵੀ ਇਹ ਉਹ ਬੰਦਾ ਹੀ ਕਰ ਸਕਦਾ ਜੋ ਨਜਾਇਜ਼ ਮਿਹਨਤ ਕਰਦਾ, ਜਿਹਨੂੰ ਆਪਦੀ ਐਕਸਰਸਾਈਜ਼ ਤੇ ਮਾਣ ਆ, ਉਹੀ ਇਦਾਂ ਦਾ ਕੁਝ ਕਰੂਗਾ। ਅਦਰਵਾਈਜ਼ ਜੇ ਆਪਾਂ ਕਿ ਹਾਂ ਐਕਸਟਰਾ ਕਰੂਗਾ ਤੇ ਵੀ ਐਕਸਟਰਾ ਹੀ ਹਨਾ ਉਹ ਕਰੂਗਾ। ਤੇ ਜਿਹੜੀ ਜਿੱਦਾਂ ਕਿ ਕਹਿ ਦਿੰਦੇ ਆ ਨਾ ਜੀ, ਆਪਣੀ ਐਕਸਰਸਾਈਜ਼ ਆ, ਇਹ ਆਪਣੇ ਵਿੱਚ ਹੰਕਾਰ ਪੈਦਾ ਕਰਦੀ ਆ। ਇਹ ਇਦਾਂ ਨਹੀਂ ਹੰਕਾਰ ਪੈਦਾ ਕਰਦੀ ਵੀ ਮੈਂ ਐਕਸਰਸਾਈਜ਼ ਕਰਦਾ, ਮੈਂ ਮਾੜੇ ਨਾਲ ਲੜਦਾ ਫਿਰਦਾ ਜਾਂ ਇਦਾਂ ਇਦਾਂ। ਨਹੀਂ, ਉਹ ਹੰਕਾਰ ਆਪਣੇ ਇਕੱਲਾ ਗਰਾਊਂਡ ਦੇ ਵਿੱਚ ਆ। ਗਰਾਊਂਡ ਦੇ ਵਿੱਚ ਆਪਣਾ ਜਿਹੜਾ ਪੁਆਇੰਟ ਲਈ ਲੜਾਈ ਆ, ਉਹ ਲੜਦੇ ਆ।
ਉਹ ਹੋਣੀ ਵੀ ਚਾਹੀਦੀ ਆ।
ਹਾਂ ਜੀ, ਉਹਦੇ ਨਾਲ ਹੀ ਆ। ਕਿਹੜੀ ਗੇਮ ਦੇ ਵਿੱਚ ਨਹੀਂ? ਆਈਸ ਹਾਕੀ ਦੇਖ ਲਓ ਕਿੱਦਾਂ ਇਹਨਾਂ ਦੇ ਵਿੱਚ ਲੜਾਈ ਹੁੰਦੀ ਆ, ਬਾਸਕਟਬਾਲ ਦੇਖ ਲਓ, ਕ੍ਰਿਕਟ ਦੇ ਵਿੱਚ ਵੀ ਹਰੇਕ ਗੇਮ ਦੇ ਵਿੱਚ ਲੜਾਈ ਆ। ਜੇ ਆਪਣੀ ਕਬੱਡੀ ਦੇ ਵਿੱਚ ਮਾੜੀ ਮੋਟੀ ਹੋ ਜਾਂਦੀ ਆ ਤਾਂ ਉਹਦੇ ਨਾਲ ਵੀ ਕੁਝ ਆਪਣੇ ਸੋਚਣ ਲੱਗ ਜਾਂਦਾ ਵੀ ਇਹ ਲੜਦੇ ਆ, ਇਹਨਾਂ ਨੂੰ ਇਦਾਂ ਹੋਇਆ, ਇਦਾਂ ਇਦਾਂ ਦਾ ਕੋਈ ਚੱਕਰ ਨਹੀਂ। ਅਸੀਂ ਗਰਾਊਂਡ ਚੋਂ ਬਾਹਰ ਸਾਰੇ ਭਰਾ ਹੀ ਆ, ਪਰ ਗਰਾਊਂਡ ਦੇ ਵਿੱਚ ਅਸੀਂ ਜਿਹੜੀ ਟੀਮ ਵੱਲੋਂ ਖੇਡਾਂਗੇ, ਅਸੀਂ ਉਹ ਟੀਮ ਦੇ ਸੈਨਿਕ ਆ ਵੀ ਉਹਦੇ ਲਈ ਲੜਾਂਗੇ, ਜਿੱਦਾਂ ਵੀ ਸਾਨੂੰ ਹੋਊਗਾ ਅਸੀਂ ਟੀਮ ਨੂੰ ਜਿੱਤਣ ਲਈ। ਜਾ ਚੁੱਕਿਆ ਜੀ 2008 ਤੇ 2013 ਦੇ ਵਿੱਚ। ਪਾਕਿਸਤਾਨ ਨਹੀਂ ਜੀ ਗਿਆ ਕਦੀ, ਸਬੱਬ ਨਹੀਂ ਬਣਿਆ। ਇੱਕ ਵਾਰ ਪਾਕਿਸਤਾਨ ਟੀਮ ਗਈ ਸੀ ਤੇ ਉਦੋਂ ਮੇਰਾ ਨਿਊਜ਼ੀਲੈਂਡ ਲਈ ਪਾਸਪੋਰਟ ਜਮ੍ਹਾਂ ਕਰਾਇਆ ਹੋਇਆ ਸੀ ਤੇ ਉਹਦੇ ਕਰਕੇ। ਤੇ ਸੈਕੰਡ ਟਾਈਮ ਉਹੀ ਟਾਈਮ ਮੈਨੂੰ ਮੌਕਾ ਮਿਲ ਰਿਹਾ ਜੀ ਆਪਣੀ ਇੰਡੀਆ ਦੀ ਟੀਮ ਵੱਲੋਂ, ਕਿਉਂਕਿ ਅਸੀਂ ਜੌਬ ਕਰਦੇ ਹਾਂ। ਫਸਟ ਵਰਲਡ ਕੱਪ ਖੇਡੇ ਜੀ, ਪਲੇਅਰਾਂ ਨੂੰ ਜੌਬ ਮਿਲੀ ਸੀ। ਤੇ ਅੱਜ ਮੈਂ ਜਿੱਦਾਂ ਕਿ ਮੰਡੀ ਬੋਰਡ ਦੇ ਵਿੱਚ ਤੇ ਅਕਸਰ ਰਿਕਾਰਡਰ ਇਹ ਪ੍ਰਮੋਸ਼ਨ ਦਿੱਤੀ ਆ। ਪਿਛਲੇ ਦਿਨੀ ਮੈਂ ਸੁਪਰਵਾਈਜ਼ਰ ਬਣਿਆ ਜੀ ਇੱਥੇ ਮੰਡੀ ਬੋਰਡ ਦੇ ਵਿੱਚ, ਤਿੰਨ ਵਾਰ ਤੇ ਦੋ ਵਾਰ।